ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਵਾਹੇ குரு ਵਾਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਜਿੱਥੇ ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਉੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਅੰਮ੍ਰਿਤਸਰ ਦੀ ਇੱਕ ਛੋਟੀ ਲੜਕੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸੁੰਦਰ ਤਸਵੀਰ ਦਾ ਸਕੈਚ ਬਣਾਇਆ ਇਹ ਸਕੈਚ ਲੜਕੀ ਵੱਲੋਂ ਕਰੀਬ 2 ਤੋਂ 3 ਘੰਟੇ ਦੀ ਕੜੀ ਮਿਹਨਤ ਤੋਂ ਬਾਅਦ ਬਣਾਇਆ ਗਿਆ। ਦੱਸਦੇ ਹਾਂ ਇਹ ਬੱਚੀ ਗੁਰਸੇਰਤ ਕੌਰ ਮਰਲੀ 6ਵੀਂ ਕਲਾਸ 'ਚ ਪੜਦੀ ਹੈ। ਵਾਹਿਗੁਰੂ। ਵਾਹਿਗੁਰੂ। ਪਾਇਗ੍ਰੀ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤੇ। ਮੈਂ ਗੁਰਸੇਰਤ ਕੌਰ ਹਾਂ। ਮੈਂ 6ਵੀਂ ਕਲਾਸ ਵਿੱਚ ਪੜਦੀ ਹਾਂ। ਮੈਂ ਇੱਕ ਤਸਵੀਰ ਬਣਾਈ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਉੱਪਰ ਕਿਉਂਕਿ ਉਹਨਾਂ ਦਾ ਪ੍ਰਕਾਸ਼ ਪੁਰਬ ਆਇਆ ਹੈ। ਤੇ ਮੈਂ ਇਹ ਤਸਵੀਰ ਇਹ ਆਈਡੀਆ ਮੈਨੂੰ ਉੱਥੋਂ ਮਿਲਿਆ ਕਿ ਮੈਂ ਇੱਕ ਦਿਨ ਮੋਬਾਈਲ 'ਤੇ ਰੀਲਸ ਸਕਰੋਲ ਕਰ ਰਹੀ ਸੀ ਤੇ ਉਹਦੇ ਵਿੱਚ ਇੱਕ ਕੁੜੀ ਗੁਰੂ ਗੋਬਿੰਦ ਸਿੰਘ ਜੀ ਦੀ ਡਰਾਇੰਗ ਬਣਾ ਰਹੀ ਸੀ ਤੇ ਫਿਰ ਮੈਂ ਵੀ ਸੋਚਿਆ ਕਿ ਮੈਂ ਵੀ ਇੱਕ ਡਰਾਇੰਗ ਬਣਾਵਾਂ ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਪੁਰਬਾਰੇ ਤੇ ਆਹ ਡਰਾਇੰਗ ਹੈਗੀ ਹੈ ਉਹ ਤੇ ਮੈਂ ਇਹ 2 ਤੋਂ 3 ਘੰਟਿਆਂ ਚ ਤਿਆਰ ਕੀਤੀ ਸੀ ਇਤਿਹਾਸ ਦੀ ਗੱਲ ਕਰੀਏ ਇਤਿਹਾਸ ਦੀ ਗੱਲ ਕਰੀਏ ਤਾਂ ਉਹਨਾਂ ਦੇ ਚਾਰ ਸਹਿਜਾਦੇ ਸੀ ਸਹਿਜਾਦਾ ਅਜੀਤ ਸਿੰਘ ਜੀ ਸਹਿਜਾਦਾ ਦੰਦਾਰ ਸਿੰਘ ਜੀ ਸਹਿਜਾਦਾ ਜੋਰਾਵਰ ਸਿੰਘ ਜੀ ਸਹਿਜਾਦਾ ਫਤੇ ਸਿੰਘ ਜੀ ਤੇ ਉਹਨਾਂ ਦੀ ਇੱਕ ਮਾਤਾ ਜੀ ਸੀ ਮਾਤਾ ਗੁਜਰੀ ਜੀ ਤੇ ਉਹਨਾਂ ਵੱਡੇ ਸਹਿਜਾਦਿਆਂ ਨੂੰ ਜਮਕੌਰ ਦੀ ਗੜੀ শহীদ ਕੀਤਾ ਗਿਆ ਸੀ ਤੇ ਛੋਟੇ ਸਾਹਿਬ ਜਦਿਆਂ ਨੂੰ ਵਜ਼ੀਰ ਖਾਨ ਨੇ ਨਿਹਾ ਚੜ ਜੁਨਵਾ ਦਿੱਤਾ ਸੀ। ਪੂਰਨਾ ਬੱਚਿਆਂ ਨੂੰ ਕੀ ਪੜੀ ਕਰਨਾ ਚਾਹੁੰਦੇ ਉਸ ਇਤਿਹਾਸ ਬਾਰੇ ਪੜ੍ਹਨਾ ਚਾਹੀਦਾ। ਸਾਨੂੰ ਸਿੱਖ ਇਤਿਹਾਸ ਜਿਆਦਾ ਤੋਂ ਜਿਆਦਾ ਜਾਨਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਜੀ ਬਾਰੇ ਗੁਰਨਾਰਕ ਦੇਵ ਜੀ ਬਾਰੇ ਸਾਨੂੰ ਜਾਨਣਾ ਚਾਹੀਦਾ ਹੈ ਤੇ ਹੋਰ ਵੀ 10 ਗੁਰੂਆਂ ਬਾਰੇ ਸਾਨੂੰ ਜਾਨਣਾ ਚਾਹੀਦਾ ਹੈ ਤੇ ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ। ਧੰਨਵਾਦ।